ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੇਖੋ ਅੱਜ ਫਿਰ ਬਾਈ ਕਾਲੂ ਗੁਰਦਿਆਲ ਸਿੰਘ ਕੋਲ ਆ ਚੁੱਕੇ ਆ। ਅੱਜ ਵੀ ਬਾਈ ਕੋਲ ਛੇ ਸੱਤ ਦੇ ਲਗਭਗ ਗਾਵਾਂ ਸੇਲ ਆ। ਤੇ ਸ਼ੁਰੂ ਕਰੀਏ ਬਾਈ, ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ, ਕਿਵੇਂ ਚੱਲ ਰਿਹਾ ਕੰਮ?
ਵਧੀਆ ਵਧੀਆ ਸੰਦੀਪ ਭਾਜੀ, ਠੀਕ ਠਾਕ ਜੀ।
ਵਧੀਆ, ਠੀਕ ਠਾਕ, ਕਿਰਪਾ ਮਹਾਰਾਜ ਦੀ, ਨਾਲ ਥੋੜ੍ਹੀ ਤੁਹਾਡੀ ਹੈ ਜੀ।
ਮੌਜਾਂ ਲੱਗੀਆਂ ਮਹਾਰਾਜ ਜੀ ਨੂੰ ਪਤਾ।
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਹੋਰ ਸੁਣਾਓ, ਵੇਖਦੇ ਆ ਗਾਵਾਂ?
ਹਾਂ, ਵੇਖਦੀਆਂ ਜਾਂਦੀਆਂ।
ਗਾਵਾਂ ਵਿਕਦੀਆਂ ਜਾਂਦੀਆਂ ਸੰਦੀਪ ਭਾਜੀ, ਟਾਈਮ ਪਾਸ ਹੁੰਦਾ ਜਾਂਦਾ ਵਧੀਆ।
ਚਲੋ ਚਲੋ ਵਧੀਆ
ਹਾਂਜੀ,
ਗਰਮੀ ਬੜੀ ਪੈਣ ਦੀ ਉਦਾਂ।
ਗਰਮੀ ਤਾਂ ਬੜਾ ਹੈ,
ਹਾਂ,
ਗਰਮੀ ਜ਼ਿਆਦਾ ਆ, ਗਰਮੀ
ਗਰਮੀ
ਗਰਮੀ ਕਰਕੇ ਬੌਂਦਲੇ ਪੈਂਦੇ ਆ ਬੰਦੇ।
ਕਰਕੇ ਫਿਰਿਆ ਵੀ ਬੜਾ ਘੱਟ ਜਾਂਦਾ।
ਗਰਮੀ ਟਾਈਮ ਹੈ ਬਾਈ ਜੀ,
ਹਾਂਜੀ ਹਾਂਜੀ
ਹਾਂ
ਗਰਮੀ ਪੈਣੀ ਪੈਣੀ ਕਿ ਨਹੀਂ।
ਹਾਂਜੀ ਹਾਂਜੀ।
ਹਾਂ, ਕੱਲ ਬਾਬੇ ਗਾੜੀ
ਅੱਜ ਫਿਰ ਕਿੰਨੇ ਆ?
ਅੱਜ ਭਾਈ ਚਾਰਜ ਅੱਜ
ਹੱਥ ਪੱਲਾ ਜੋੜਿਆ ਸੀ, ਬਾਬਾ ਜਾਂਦੇ ਜਾਂਦੇ ਗਾਵਾਂ ਮਿਲ ਜਾਣ। ਤੇ ਕੱਲ ਤਿੰਨ ਕੁ ਵਜੇ ਮੈਂ ਆਇਆ ਇਹਦੇ ਕੋਲ।
ਹਾਂਜੀ
ਪਹਿਲਾਂ ਮੈਂ ਦੀਨਾ ਨਗਰ ਕੰਮ ਤੇ ਚਲ ਗਿਆ, ਉੱਥੋਂ ਘਰੇ ਗਿਆ, ਬਾਅਦ ਇਹਦਾ ਫੋਨ ਚਲ ਗਿਆ, ਕਹਿੰਦਾ ਗਾਵਾਂ ਕਿਤੇ ਆ ਜਲਦੀ।
ਹਾਂ ਹਾਂ
ਮੈਂ ਚਲ ਆ ਗਏ ਭਰਾ, ਫੇਰ ਘਰੋਂ ਨਿਕਲ ਆਇਆ।
ਚਲੋ ਚਲੋ,
ਗਏ ਤੇ ਚਲੋ ਜਾਂਦੇ ਜਾਂਦੇ ਹੀ ਪੀਸ ਵੱਜ ਗਏ, ਇੱਕ ਆ ਤੇ ਇੱਕ ਉਹ ਵੈੜ ਵੱਡੀ ਤੇ ਇੱਕ ਆ ਜਿਹੜੀ, ਤਿੰਨ ਵੈੜਾਂ ਵੱਜੀਆਂ।
ਇੱਕ ਘਰੋਂ ਲੈਣੀ ਆ,
ਇੱਕ ਨਾ ਇੱਕੋ ਘਰੋਂ ਨਹੀਂ ਮਿਲੀਆਂ ਤੇ ਲਾਗੋ ਲਾਗੋ ਹੀ, ਪਰ ਮੇਲ ਘੰਟੇ 'ਚ ਗਈਆਂ, ਘੰਟੇ 'ਚ ਹੀ ਬਾਬੇ ਨੇ ਵੇਲਿਆ ਕਰਤਾ।
ਅਲੱਗ ਅਲੱਗ ਮੇਰੇ ਘਰ। ਚਲੋ ਚਲੋ
ਗਰਮੀ ਬੜੀ ਨਹੀਂ, ਅੱਜ ਧੂੰਆਂ ਨਿਕਲ ਜਾਣਾ।
ਬਚ ਗਏ, ਨਹੀਂ ਤਾਂ ਅੱਜ ਮਰ ਜਾਣਾ ਫਿਰ ਫਿਰ ਕੇ ਅੱਜ।
ਚਲੋ, ਐਂ ਹੀ ਹੈ ਜੀ।
ਹਾਂਜੀ,
ਆ ਜਾਓ ਫਿਰ, ਦੱਸੋ ਇਹਦੇ ਬਾਰੇ।
ਇਹ ਜਰਸੀ ਹੈ, ਹਾਂ ਗੱਭਣ
ਇਹ ਗੱਭਣਾ
ਇਹ ਗੱਬਣ ਜੇ, ਇਹ ਜਰਸੀ ਵੀ ਆ ਤੇ ਭਾਵੇਂ ਐਰ ਸ਼ਹਿਰ ਕਾ ਲਈਏ।
ਜੀ। ਮਗਰ
ਆ, ਜਿਹੜੀ ਮਰਜ਼ੀ ਲਾ ਲਓ, ਪਰ ਹੈ ਜਰਸੀ ਆ।
ਹਾਂ, ਹੈ ਨਮੂਨਾ ਹੀ, ਪਰ ਸੰਦੀਪ ਭਾਜੀ ਚਲੋ ਕੱਚੀ ਆ ਥੋੜੀ ਜਿਹੀ।
ਹਾਂ ਕੱਚੀ। ਕਿੰਨੇ ਟਾਈਮ ਲੈ ਜੀ? ਛੱਡ ਦੇ ਹੁਣ ਮੂੰਹ ਮਾ ਦਿਖਾਓ, ਦੰਦ ਲੈ ਜਾਓ ਨਾ।
ਨਹੀਂ ਦਿਨ ਤੇ ਜੇ ਸੰਦੀਪ ਭਾਜੀ ਦਸ ਲੈ ਜੂਗੀ ਇਹਦੇ। ਹਾਂ ਲੋ ਪੁੱਤ ਓਏ,
ਇੱਕ ਇੱਕ ਮਿੰਟ, ਇੱਕ ਉਹ ਨਹੀਂ। ਚਲੋ ਤੋਰੋ।
ਹੈ ਚੀਜ਼ ਨਮੂਨਾ ਹੀ, ਪਰ ਦੁੱਧ ਦੇ ਸੰਦੀਪ ਭਾਜੀ ਚੌਵੀ ਪੰਜੀ ਕਿਲੋ ਇਹਨੂੰ ਕੀ ਜਾਂਦਾ, ਅਜੇ ਤਾਂ ਪਤਾ ਹੀ ਕੋਈ ਨਹੀਂ ਇਹਨੂੰ ਫੇਰ ਪਾਉਂਦੇ ਤੇ ਡੇਢ ਦਸ ਲੈ ਜਾਣਾ ਕਿਤੇ ਚਾਰ ਦਿਨ।
ਕਿੰਨੇ ਦੁੱਧ ਕਰੂ ਬਾਈ ਜੀ ਫਿਰ ਇਹ? ਹੂੰ ਲੈ ਲੈ ਆ ਜਾਓ, ਆ ਜਾਓ,
ਬਾਕੀ ਠੰਡ ਬਾਕੀ ਠੰਡੀ ਠੁੰਡੀ ਬੜੀ ਹੈ।
ਇਹ ਸੀਲ ਬਹੁਤ ਜ਼ਿਆਦਾ
ਇਹ ਦਿਨ ਦੋ ਪੰਜ ਸੱਤ ਦਿਨ ਲੈ ਜੂ ਉਦਾਂ ਜੇ।
ਆ ਜਾਓ, ਆ ਜਾਓ, ਆ ਜਾਓ, ਲਿਆਓ ਕਰਾ। ਬਸ ਠੀਕ ਹੈ, ਐਨ ਚੰਗੇ ਥਾਂ ਲੈ ਦਿਖਾ ਕੇ।
ਆ, ਥਣ ਥਣ ਵਿਖਾ ਦੇ ਜੀ।
ਹਾਂ ਹਾਂਜੀ ਫਿਰ
ਸੰਦੀਪ ਭਾਜੀ ਵੱਛੀ ਤੇ ਪਝੱਤਰ ਹਜ਼ਾਰ ਦੀ ਸੀ ਜੇ ਕਿਤੇ ਤਿਆਰ ਹੋਈ ਹੁੰਦੀ ਤੇ।
ਹੂੰ
ਠੀਕ ਹੈ ਕਿ ਨਹੀਂ? ਹੁਣ ਤੁਸੀਂ ਦੱਸ ਦਿਓ ਕਿੰਨੇ ਦੀ ਦੇ ਦਈਏ।
ਹਾਂਜੀ ਕਾਲੂ ਜੀ,
ਪੈਂਹਠ ਹਜ਼ਾਰ ਦੀ ਭਾਈ। ਹਾਂ ਨਾ ਜੀ, ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ ਛੋੜ
ਹਾਂ ਨਾ ਜੀ ਭਾਈ, ਛੋੜ ਭਾਈ ਪੰਜ ਸੌ ਰੁਪਇਆ ਜੀ,
ਹਜ਼ਾਰ ਛੱਡ ਦਾਂਗੇ,
ਪੰਜ ਸੌ।
ਪੰਜ ਸੌ।
ਚਲੋ ਚੌਂਹਠ
ਚਲੋ ਚੌਂਹਠ ਹਜ਼ਾਰ, ਚਲੋ
ਹਾਂ, ਹਜ਼ਾਰ ਰੁਪਇਆ।
ਹਜ਼ਾਰ ਦੀ ਦੇ ਦਾਂਗੇ।
ਠੀਕ ਹੈ। ਤੇ ਆਹ ਇਹ ਦੁੱਧ ਕਿੰਨਾ
ਇਹ ਸੂਈ ਆ ਸੰਦੀਪ ਭਾਜੀ ਸ਼ਾਮ ਕੱਲ ਸ਼ਾਮ ਦੀ, ਆਹ ਵੱਛੀ ਮਗਰੇ ਦੇ।
ਆਹ ਵਸੀ ਹੈ ਜੀ, ਬਸ ਠੀਕ ਆ।
ਹਾਂ, ਕੱਲ ਦੀ ਸੂਈ ਜੇ।
ਲਓ ਜੀ ਦਿਖਾਓ ਕਿੰਨਾ ਬੋਲਾ ਜੀ ਫਿਰ?
ਭਾਈ ਭਾਈ ਬਾਰਾਂ ਕਿਲੋ ਹੈਗਾ ਜੀ ਬੋਲਾ ਇਸ ਵੇਲੇ।
ਬਾਰਾਂ ਕਿਲੋ ਬੋਲਾ।
ਬਾਕੀ ਚੌਦਾਂ ਪੰਦਰਾਂ ਕਿਲੋ ਖੁੱਲਾ ਡੁੱਲਾ ਚਵਾ ਦੂਗੀ।
ਹਾਂਜੀ ਹਾਂਜੀ।
ਵਾਹ ਜੀ ਵਾਹ, ਦੇਖੋ ਬੱਚੀ ਰੰਗ ਕਾਲੇ ਰੰਗ ਦੀ, ਲਾਲ ਰੰਗ ਦੇ, ਲਾਲ
ਨਹੀਂ ਵੱਛੀ ਵੱਛੀ ਇਹਦੀ ਆਹ ਲਾਲ ਵੱਛੀ ਆ, ਕਾਲਾ ਉਹਦਾ ਬੱਚਾ ਵਾ ਅਰਲੀ ਦਾ। ਬੱਚੇ ਵੇਖੋ ਕਿਹਦੇ ਹਿਸਾਬ ਨਾਲ ਦਿੱਤੇ ਆ, ਇਹਦੇ ਮਗਰ ਉਹ ਚਾਹੀਦਾ ਸੀ ਬੱਚਾ ਤਾਂ।
ਆ ਵੇਖ ਲਿਓ। ਆ ਬੱਚਿਆਂ ਦੇ ਮਗਰੋਂ ਚਾਹੀਦਾ ਜੀ। ਵੇਖ ਲਓ ਭੁਲੇਖੇ ਲੱਗ ਗਿਆ ਕਾਲੂ।
ਪਰ ਆ ਬੜੀ ਜੇ
ਹਾਂ, ਨਹੀਂ ਹੈਂ?
ਰੱਬ ਦੀ ਦੇਣ ਆ ਸੰਦੀਪ ਭਾਈ।
ਇਹ ਤੁਹਾਡੇ ਸਾਹਮਣੇ ਮਾਮਾ ਨੇ ਪੋਤਾ ਵੀ ਵਿਛਾ ਲੈ ਲੈ।
ਅੱਛਾ
ਕਾਲੀਆਂ ਗਾਵਾਂ ਡੱਬੇ ਬੱਚੇ।
ਬੱਚੇ।
ਹਾਂਜੀ, ਫਿਰ
ਸੰਦੀਪ ਭਾਜੀ ਪੰਤਾਲੀ ਹਜ਼ਾਰ ਦੀ ਵਛੀ ਦੇ ਦਾਂਗੇ।
ਪੰਤਾਲੀ ਹਜ਼ਾਰ ਦੀ।
ਹਾਂਜੀ
ਹਾਂ ਨਾ ਭਾਜੀ।
ਠੀਕ ਆ। ਹਾਂ, ਨਹੀਂ ਛੋੜ ਹੀ ਹੋਣੀ ਆ।
ਹਾਂ, ਛੋਟ ਹੀ ਕਰ ਦਾਂਗੇ ਸੰਦੀਪ ਭਾਜੀ।
ਚਲੋ ਆ ਰਿੰਗ ਬੰਦ ਕਰੋ ਮਾੜੇ ਜੀ।
ਹਾਂ ਹਾਂ ਹਾਂ।
ਆ ਜਾਓ। ਇਹ ਗੱਬਣਾ?
ਨਹੀਂ, ਇਹ ਵੀ ਸੂਈ, ਇਹ ਉਹ ਪਰੇ ਪਰਲਾ ਬੱਚਾ ਨਾਲੂ ਦੇ ਵੀ।
ਅੱਛਾ, ਕਾਲਾ।
ਹਾਂ, ਇਹ ਵੀ ਕੱਲ ਸ਼ਾਮੀ ਸੂਈ ਜੇ ਵੜ।
ਲਓ ਜੀ, ਚਲੋ ਥਾਂ ਤੁਹਾਨੂੰ ਮਹਾ ਚੰਗੀ ਦਾ ਵੈੜ
ਦੁੱਧ ਥਣ ਵੇਖੋ ਤੇ ਦੁੱਧ ਸਤਾਰਾਂ ਅਠਾਰਾਂ ਕਿਲੋ ਭਰ ਦੂਗੀ ਸੰਦੀਪ ਭਾਈ ਇਹ।
ਹੁਣ। ਠੀਕ, ਹੁਣ ਕਿੰਨਾ ਵਾ?
ਹੁਣ ਇਹ ਬਾਰਾਂ ਤੇਰਾਂ ਕਿਲੋ ਬੋਲਾ ਖੁੱਲਾ ਡੁੱਲਾ ਹੋਊ, ਖੁੱਲਾ ਡੁੱਲਾ ਹੋਊਗਾ ਇਹਨਾਂ।
ਬਾਰਾਂ ਤੇਰਾਂ ਬੋਲੇ ਦੀ ਆ। ਆਓ ਜੀ, ਆਓ, ਆ ਜਾਓ, ਆ ਜਾਓ, ਮੈਂ ਲਿਆਓ। ਹਾਂਜੀ, ਫਿਰ
ਸੰਦੀਪ ਜੀ ਇਹ ਵੀ ਪੰਤਾਲੀ ਦੀ ਦੇ ਦਾਂਗੇ।
ਇਹ ਪੰਤਾਲੀ ਹਜ਼ਾਰ ਦੀ, ਪੰਜ ਸੌ ਛੋਟ।
ਹਾਂ ਵੇਖੋ ਤੁਸੀਂ, ਇਹ ਚੀਜ਼ ਹੈ ਕਿ ਨਹੀਂ ਕੋਈ?
ਠੀਕ ਆ, ਪੰਜ ਸੌ ਹੀ ਛੋਟ ਜੀ।
ਹਾਂਜੀ ਹਾਂਜੀ।
ਚਲੋ ਲਿਆਓ, ਖੋਲੋ।
ਖੋਲਾ ਮੈਂ ਖੋਲਾਂ।
ਉਹ ਗੱਬਣਾ
ਇਹ ਗੱਬਣਿਆ ਵਛੀ ਸੰਦੀਪ ਭਾਜੀ,
ਗੱਬਣਾ ਭਾਜੀ।
ਵੱਡੀ ਵੈੜ ਹਨਾ।
ਭਾਲ ਹੈ ਵੱਡੀ ਆ, ਨਮੂਨਾ ਹੀ ਆ।
ਲਓ ਜੀ, ਵੱਡੀ ਵੈੜ ਤੇ ਗੱਬਣ ਵੇਖੋ ਕਰਾਂ ਦੇ। ਲੈ ਜੂ ਟਾਈਮ ਹਜੇ।
ਓਏ ਇਹ ਹਫਤਾ ਸੰਦੀਪ ਭਾਜੀ ਲੈ ਜੂਗੀ। ਦੁੱਧ ਪੰਜੀ ਕਿਲੋ ਵਾਲੀ ਆ ਵੈੜ ਵੀ, ਪੰਜੀ ਕਿਲੋ ਖੁੱਲਾ ਡੁੱਲਾ ਵੈੜ ਭਰੂਗੀ।
ਭਲੀ ਵੇਖ ਲੈ ਕਿੰਨੀ ਹੈ, ਹੈ ਭਲੀ ਬੜੀ ਹੈ ਨਾਲੇ।
ਪਲੀ ਬੜੀ ਆ, ਕੱਦ ਬੜਾ ਵਾ,
ਹੂੰ ਹੂੰ ਆ ਜਾਓ, ਆ ਜਾਓ,
ਪਤਾ ਲਾ ਆਇਆ ਪਤਾ ਆ
ਆਂਦੋ ਆਂਦੋ। ਵੈੜ ਭਲੀ ਇੱਥੇ ਖੜਾ ਖੜਾ ਮਾੜੇ
ਖੜਾ ਲਾ, ਖੜਾ ਲਾ,
ਲੋ ਪਤਾ।
ਆ ਖਾ ਜਮੋ।
ਤੁਰ ਲੱਗ ਪਾਇਆ ਨਾ।
ਹਾਂਜੀ, ਫਿਰ
ਸੰਦੀਪ ਭਾਜੀ ਬਿਆਸੀ ਹਜ਼ਾਰ ਦੀ ਵਛੀ ਦਵਾਂਗੇ।
ਬਿਆਸੀ ਹਜ਼ਾਰ ਦੀ,
ਹਾਂਜੀ ਭਾਜੀ, ਅੱਸੀ ਹਜ਼ਾਰ ਦੀ ਭਾਜੀ ਦੇ ਦਾਂਗੇ ਜੀ,
ਬਾਕੀ ਤੁਸੀਂ ਦੱਸ ਦਿਓ।
ਅੱਸੀ ਹਜ਼ਾਰ ਦੀ, ਹਜ਼ਾਰ ਹੀ ਛੱਡ ਦੂ,
ਅੱਸੀ ਹਜ਼ਾਰ ਦੀ ਅਸੀਂ ਦੇ। ਹਾਂਜੀ
ਚਲੋ ਜਾਣ ਦੋ ਸੰਦੀਪ ਜੀ, ਜਾਣ
ਉਨਾਸੀ ਹਜ਼ਾਰ ਦੀ।
ਠੀਕ ਹੈ ਜੀ।
ਦੋ।
ਚਲੋ ਬਸ ਆ ਰਹੀ ਆ। ਦੇਖੋ ਜੀ, ਚਾਰ ਵੈਣਾ ਵੀਰ ਉਹਨਾਂ ਕੋਲ, ਪਰ ਮੇਰਾ ਵੀਰ ਇੱਥੇ ਆ ਕੇ ਚੈੱਕ ਕਰਕੇ ਹਨਾ ਜੀ।
ਹਾਂਜੀ, ਚਾਰ ਇੱਕ। ਹਾਂਜੀ ਭਾਜੀ,
ਹਾਂ, ਹੋਰ ਬਾਈ ਜੀ ਫਿਰ?
ਵਧੀਆ ਵਧੀਆ ਭਾਜੀ।
ਬਾਈ ਜੀ ਕਿਹਾ ਕੋਈ ਵੀਰ ਜੀ ਉਹ ਕਹਿਣ ਲੱਗ ਗਏ,
ਆਹੋ ਸਹੀ ਗੱਲ ਆ। ਨਹੀਂ ਬਾਈ ਜੀ ਸਹੀ ਆ, ਵਧੀਆ।
ਭੁਲੇਖਾ ਪੈਂਦਾ ਕਿ ਨਹੀਂ ਜੀ? ਮੈਨੂੰ ਬੜਾ ਕਈ ਬਹੁਤ ਫੋਨ ਆਉਂਦੇ ਆ ਤੁਹਾਨੂੰ ਹੁਣ ਬਾਈ ਜੀ ਵੀਰ ਜੀ ਦੇ ਬਹੁਤ।
ਅੱਛਾ ਅੱਛਾ ਠੀਕ ਜੀ, ਚੈੱਕ ਕਰਕੇ।
ਹਾਂਜੀ ਹਾਂਜੀ।
ਹਾਂ, ਤੇ ਹੋਰ ਬਾਈ ਜੀ ਫਿਰ?
ਹਾਂ ਬਸ ਠੀਕ ਆ। ਬਾਕੀ ਇਹ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਤੇ ਖਡੂਰ ਸਾਹਿਬ ਵਾਲੇ ਵੀ ਵੀਰ ਪੂਰਾ ਜ਼ੋਰ ਲਾਉਣ ਤੇ ਜਿਤਾਉਣ ਉਹਨਾਂ ਨੂੰ।
ਹਾਂ, ਉਹ ਪਹਿਲੋਂ ਆ ਬਿਲਕੁਲ। ਹਾਂਜੀ, ਬਸ ਬਸ ਬਸ। ਨਹੀਂ ਵੇਖੋ ਜੀ, ਉਹ ਜ਼ਰੂਰੀ ਆ ਕਿ ਨਹੀਂ ਜੀ?
ਹਾਂਜੀ ਹਾਂ, ਜ਼ਰੂਰੀ ਆ ਜੀ।
ਮਾਲ ਤੁਸੀਂ ਭਲਾ, ਚਲੋ ਮਾਲ ਭਲਾ ਲਿਆ ਜੇ, ਭਲਾ ਨਾ ਲਿਆ ਜੇ, ਕਿ ਨਹੀਂ ਜੀ?
ਨਾਲ ਹਾਂ ਹਾਂ ਬਸ ਬਸ ਹਾਂਜੀ।
ਮਾਲ ਦਾ ਕੰਮ ਚੱਲੀ ਜਾਣਾ ਔਰ ਉਧਰ ਠੱਪਾ ਲਾਈ ਜਾਇਆ ਜੇ ਮੇਰਾ ਵੀਰ।
ਉਹ ਇਹ ਚੱਲੀ ਜਾਣਾ, ਬਾਅਦ ਚ ਵੀ ਚੱਲ ਜਾਣਾ, ਕੋਈ ਗੱਲ ਨਹੀਂ, ਦਸ ਦਿਨ ਹਟ ਕੇ ਵੀ। ਹਾਂਜੀ ਹਾਂ
ਬਾਕੀ ਸਾਰਿਆਂ ਨੂੰ ਵੋਟਾਂ ਪਾ ਪਾ ਵੇਖ ਹੀ ਲਿਆ ਭਾਜੀ, ਕੋਈ ਕਿਸੇ ਦਾ ਨਹੀਂ ਹੈਗਾ।
ਆ ਨਹੀਂ ਨਹੀਂ, ਇਹ ਇਹਦਾ ਜ਼ਰੂਰੀ ਹੈ ਜੀ, ਇਹਦਾ ਜ਼ਰੂਰੀ ਆ।
ਇਹ ਇਹ ਵੀਰ ਭਰਾ ਜੇ ਕੋਈ। ਹਾਂ, ਇਹ ਤੇ ਜ਼ਰੂਰੀ ਕੰਮ ਹੈ ਜੀ।
ਹਾਂਜੀ ਹਾਂਜੀ
ਹਾਂਜੀ ਹਾਂਜੀ
ਚਲੋ ਬਾਕੀ ਸਾਥ ਬਹੁਤ ਹੈ ਲੋਕਾਂ ਦਾ,
ਹਾਂਜੀ ਹਾਂਜੀ
ਹਾਂ, ਸਾਥ ਬਹੁਤ ਆ।
ਕਰਨਗੇ
ਹਾਂਜੀ।
ਨਹੀਂ ਮਾਰਨਗੇ ਮਾਰਨਗੇ ਹਿੰਮਤ।
ਇਹਨੂੰ ਮਾਰ ਕੇ ਨਹੀਂ ਜੀ। ਹਾਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਬਸ
ਚਲੋ ਹੋਰ ਬਾਈ ਜੀ,
ਬਸ ਵਧੀਆ ਜੀ।
ਬਾਕੀ ਵਧੀਆ।
ਬੋਲ ਦਿਓ ਫਿਰ ਨੰਬਰ ਲੈ ਕੇ।
ਛਿਆਨਵੇਂ ਚਾਰ ਅਠਾਹਠ ਸਤਾਈ ਪੰਜ ਸੌ ਤਿੰਨ ਜੀ, ਛਿਆਨਵੇਂ ਚਾਰ ਅਠਾਹਠ ਸਤਾਈ ਪੰਜ ਸੌ ਤਿੰਨ ਜੀ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।